ਸੰਤਾਲੀਵਾਂ ਬਚਨ ਹੈ ਗੁਰੂ ਪਿਆਰਿਓ, ਸਤਿਗੁਰ ਕਹਿੰਦੇ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣੀ, ਕੇਸਾਂ ਨੂੰ ਗੁਰੂ ਸਮਾਨ ਜਾਣ ਅਦਬ ਕਰਨਾ ਹੈ। ਪਿੱਛੇ ਵੀ ਆਪਾਂ ਵਿਚਾਰ ਕੀਤੀ ਸੀ, ਕੇਸ ਗੁਰੂ ਦੀ ਮੋਹਰ ਹੈ। ਆ ਸਟੰਪ ਜਿਹਨੂੰ ਆਪਾਂ ਕਹਿੰਦੇ ਸੀਲ, ਕਿਸੇ ਕਾਗਜ਼ ਦੇ ਉੱਪਰ ਜਿਹੜੇ ਆਪਣੇ ਕੋਲ ਕੀਮਤੀ ਕਾਗਜ਼ ਨੇ ਉੱਤੇ ਸਟੰਪ ਲੱਗੀ ਹੁੰਦੀ ਹੈ, ਸੀਲ ਲੱਗੀ ਹੁੰਦੀ, ਮੋਹਰ ਲੱਗੀ ਹੁੰਦੀ ਹੈ। ਅਸੀਂ ਉਸ ਕਾਗਜ਼ ਨੂੰ ਲੈਮੀਨੇਸ਼ਨ ਕਰਾ ਲੈਂਦੇ ਹਾਂ ਵੀ ਇਹਨੂੰ ਪਾਣੀ ਲੱਗ ਗਿਆ, ਜੇ ਸ਼ਾਹੀ ਮਿਟ ਗਈ ਉਹ ਕਾਗਜ਼ ਕਿਸੇ ਕੰਮ ਦਾ ਨਹੀਂ ਹੈ। ਜੇ ਸਿੱਖ ਦੇ ਕੋਲ ਕੇਸ ਹੀ ਨਹੀਂ ਹਨ ਤੇ ਸਿੱਖ ਵੀ ਕਿਸੇ ਕੰਮ ਦਾ ਨਹੀਂ, ਕਿਉਂਕਿ ਕੇਸ ਗੁਰੂ ਦੀ ਮੋਹਰ ਹੈ। ਤੇ ਇੱਥੇ ਜੋ ਪਹਿਲਾ ਬਚਨ ਸਤਿਗੁਰੂ ਕਹਿ ਰਹੇ ਆ ਕਿ ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣੀ, ਨਿਭਾਈ ਹੈ ਸਿੱਖਾਂ ਨੇ, ਅੱਜ ਵੀ ਨਿਭਾ ਰਹੇ ਆ। ਪੁਰਾਤਨ ਇਤਿਹਾਸ, ਮੀਰ ਮੰਨੂ ਦੀ ਜੇਲ੍ਹ ਵਿੱਚ ਬੀਬੀਆਂ ਬੱਚਿਆਂ ਸਮੇਤ ਸਿੱਖੀ ਕੇਸਾਂ ਸੁਆਸਾਂ ਨਾਲ, ਅਸੀਂ ਪੂਰਾ ਪੈੜਾ ਪੜ੍ਹ ਲੈਂਦੇ ਹਾਂ, ਸਾਰਾ ਇਤਿਹਾਸ ਆ ਜਾਏਗਾ। ਜਿਨ੍ਹਾਂ ਸਿੰਘਾਂ ਸਿੰਘਣੀਆਂ ਨੇ ਧਰਮ ਹੇਤ ਸੀਸ ਦਿੱਤੇ, ਬੰਦ ਬੰਦ ਕਟਾਏ, ਖੋਪਰੀਆਂ ਲੁਹਾਈਆਂ, ਚਰਖੜੀਆਂ ਤੇ ਚੜ੍ਹੇ, ਆਰਿਆਂ ਨਾਲ ਚਿਰਾਏ ਗਏ, ਗੁਰਦੁਆਰਿਆਂ ਦੀ ਸੇਵਾ ਲਈ ਕੁਰਬਾਨੀਆਂ ਕੀਤੀਆਂ। ਧਰਮ ਨਹੀਂ ਹਾਰਿਆ, ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਈ, ਨਹੀਂ ਛੱਡੀ ਸਿੱਖੀ। ਜ਼ੋਰ ਲਾ ਲਿਆ ਜ਼ਾਲਮਾਂ ਨੇ। ਇਹ ਨਹੀਂ ਕਿ ਉਸ ਸਮੇਂ ਸੀ, ਅੱਜ ਵੀ ਐਸੇ ਸਾਡੇ ਭਰਾ, ਐਸੇ ਯੋਧੇ ਜਿਹੜਿਆਂ ਜਿਹਨਾਂ ਦੀਆਂ ਜੇਲ੍ਹਾਂ ਦੇ ਵਿੱਚ ਜਿਹਨਾਂ ਦੀਆਂ ਸਜ਼ਾਵਾਂ ਵੀ ਖਤਮ ਹੋ ਗਈਆਂ ਹਨ, ਅੱਜ ਵੀ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਸਾੜਿਆ ਜਾ ਰਿਹਾ ਹੈ, ਪਰ ਉਹ ਸਿੱਖੀ ਤੋਂ ਇੱਧਰ ਮੁਨਕਰ ਨਹੀਂ ਹਨ। ਹੋਰ ਸਿੱਖੀ ਪੱਕੀ ਹੋ ਰਹੀ ਹੈ, ਜੇਲ੍ਹਾਂ ਦੇ ਵਿੱਚ ਬੈਠੇ ਆ ਸੈਂਕੜੇ ਸਿੱਖ ਹਨ। ਉਹ ਹਕੂਮਤ ਨਹੀਂ ਚਾਹੁੰਦੀ, ਹੋਰ ਹੋਰ ਐਲਾਨ ਹੁੰਦੇ ਆ। ਜਿਨ੍ਹਾਂ ਨੇ ਸਜ਼ਾਵਾਂ ਪੂਰੀਆਂ ਵੀ ਕਰ ਲਈਆਂ ਉਹਨਾਂ ਨੂੰ ਜੇਲ੍ਹਾਂ ਦੇ ਵਿੱਚ ਰੱਖਿਆ ਹੋਇਆ। ਤੇ ਉਹ ਤਾਂ ਸਿੱਖੀ ਪਰਪੱਕ ਹੈ ਨਾ ਉਹਨਾਂ ਦੀ, ਨਹੀਂ ਡੋਲੇ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਣੀ ਨਿਭਾਉਣੀ ਤੇ ਨਿਭਾਈ ਇਹਨਾਂ ਸਿੱਖਾਂ ਨੇ। ਬਹੁਤ ਤਸੱਦਦ ਹੋਇਆ ਹੈ। ਕਿੱਥੇ ਬਾਬਾ ਬੰਦਾ ਸਿੰਘ ਬਹਾਦਰ ਦਾ ਜੀਵਨ ਕਿੰਨੇ ਗੁਰੂ ਧਾਰਨ ਕਰਦਾ ਹੈ, ਗੁਰੂ ਕਲਗੀਧਰ ਪਾਤਸ਼ਾਹ ਮਹਾਰਾਜ ਦੀ ਸ਼ਰਨ ਵਿੱਚ ਆ ਜਾਂਦਾ ਹੈ, ਅੰਮ੍ਰਿਤ ਦੀ ਦਾਤ ਗੁਰੂ ਸਾਹਿਬ ਕੋਲੋਂ ਲੈਂਦਾ ਹੈ, ਸਿੱਖ ਰਾਜ ਸਥਾਪਿਤ ਕਰਦਾ ਹੈ, ਸਿੱਖ ਰਾਜ ਸਥਾਪਿਤ ਕੀਤਾ ਹੈ, ਕਿਉਂਕਿ ਉਹ ਸਿੱਖ ਸਨ। ਜੇ ਜੀਵਨ ਦੇ ਵਿੱਚ, ਜੇ ਆਪਣੇ ਇਤਿਹਾਸ ਦੇ ਵਿੱਚ ਦੇਖਣਾ ਵੀ ਸਾਡਾ ਪਹਿਲਾ ਰਾਜਾ ਕੌਣ ਸੀ, ਸਿੱਖ ਰਾਜਾ ਕੌਣ ਹੋਇਆ ਹੈ, ਸਿੱਖ ਰਾਜਾ ਉਹ ਹੋਇਆ ਜਿਸ ਵੇਲੇ ਸਰਕਾਰ ਨੇ ਸੋਚਿਆ ਕਿ ਸਿੱਖਾਂ ਦੇ ਨਾਲ ਆਪਾਂ ਨੂੰ ਮਿਲ ਵਰਤਨ ਕਰ ਲੈਣਾ ਚਾਹੀਦਾ। ਉਹਨਾਂ ਨੇ ਸਾਰੀ ਤਰ੍ਹਾਂ ਤਰੀਕੇ ਵਰਤ ਲਏ ਸਨ।
ਨਵਾਬੀ ਭੇਜੀ ਗਈ ਸੀ। ਪੰਥ ਨੇ ਫੈਸਲਾ ਕੀਤਾ। ਅੱਜ ਤਾਂ ਬੈਠੇ ਆ ਨਾ ਵੀ ਇੱਕ ਦੀ ਪੱਗ ਲਾਓ ਮੇਰੇ ਸਿਰ ਸਜਾਓ, ਅੱਜ ਤਾਂ ਬੈਠੇ ਸਾਡੀ ਕੌਮ ਦੇ ਵਿੱਚ। ਉਸ ਸਮੇਂ ਵਿੱਚ ਕਿਹਨੂੰ ਨਵਾਬੀ ਦੇਣੀ ਹੈ? ਨਵਾਬੀ ਮਤਲਬ ਰਾਜਾ ਕਿਹਨੂੰ ਬਣਾਉਣਾ ਸਿੱਖਾਂ ਦਾ? ਗਰਮੀ ਦਾ ਸਮਾਂ ਸੀ, ਪੱਖਾ ਚੱਲ ਰਿਹਾ ਸੀ, ਤੁਸੀਂ ਦੇਖਿਆ ਹੋਣਾ ਕੱਪੜੇ ਦਾ, ਬੱਚਿਆਂ ਨੇ ਹੁਣ ਖਤਮ ਹੋ ਗਿਆ ਨਾ ਗੁਰਦੁਆਰੇ, ਤੇ ਉਹ ਪੱਖਾ ਚੱਲ ਰਿਹਾ ਸੀ। ਪੰਜ ਪਿਆਰਿਆਂ ਨੇ ਫੈਸਲਾ ਕੀਤਾ, ਅਨ ਕਪੂਰ ਸਿੰਘ ਨੂੰ ਬੁਲਾਓ, ਪੱਖਾ ਚੱਲਦਾ ਪਿਆ ਵੀ ਸਰਕਾਰ ਨੇ ਨਵਾਬੀ ਦਿੱਤੀ ਹੈ, ਤੈਨੂੰ ਅਸੀਂ ਕੌਮ ਦਾ ਰਾਜਾ ਬਣਾਉਣਾ ਹੈ। ਉਹ ਕਹਿਣ ਲੱਗਾ ਮੈਂ ਪੰਜ ਪਿਆਰਿਆਂ ਦਾ ਹੁਕਮ ਤਾਂ ਨਹੀਂ ਮੋੜਦਾ, ਪੰਜ ਪਿਆਰਿਆਂ ਦਾ ਹੁਕਮ ਨਹੀਂ ਮੋੜਦਾ, ਪਰ ਮੈਂ ਜਿਹੜੀ ਸੇਵਾ ਕਰ ਰਿਹਾ ਨਾ, ਉਹ ਸੇਵਾ ਮੈਂ ਨਿਭਾਵਾਂਗਾ। ਤੇ ਮਹਾਨ ਸ਼ਖਸੀਅਤ ਨਵਾਬ ਕਪੂਰ ਸਿੰਘ ਸਾਡੀ ਕੌਮ ਦਾ ਪਹਿਲਾ ਰਾਜਾ ਹੋਇਆ ਸਾਡੀ ਕੌਮ। ਤੇ ਉਹ ਨਵਾਬ ਕਪੂਰ ਸਿੰਘ ਨੇ ਇਹ ਬੇਨਤੀ ਕੀਤੀ ਪੰਜ ਪਿਆਰੇ, ਮੈਂ ਘੋੜਿਆਂ ਦੀ ਲਿੱਦ ਵੀ ਚੁੱਕਾਂਗਾ। ਘੋੜਿਆਂ ਦੀ ਸੇਵਾ ਕਰਦਾ ਸੀ, ਜਿਹੜੇ ਸਿੱਖਾਂ ਦੇ ਕੋਲ ਘੋੜੇ ਹੁੰਦੇ ਸਨ ਉਹਨਾਂ ਦੀ ਸਾਡਾ ਰਾਜਾ ਘੋੜਿਆਂ ਦੀ ਸੇਵਾ ਲਿੱਦ ਚੁੱਕ ਰਿਹਾ ਹੈ। ਇੱਦਾਂ ਦੇ ਰਾਜੇ ਹੋਏ ਸਾਡੀ ਕੌਮ ਦੇ ਆਗੂ ਹੋਏ ਆ, ਕਿਉਂਕਿ ਸਿੱਖੀ ਕੇਸਾਂ ਸੁਆਸਾਂ ਨਾਲ ਨਿਭਾਉਣੀ ਹੈ। ਜਦੋਂ ਜ਼ਰੂਰਤ ਪਈ, ਹੁਣ ਬਾਬਾ ਬੰਦਾ ਸਿੰਘ ਬਹਾਦਰ ਦੇ ਮਹਿਰੋਲੀ ਦੇ ਵਿੱਚ ਉਹ ਸਥਾਨ ਹੈ, ਕਿਸ ਤਰ੍ਹਾਂ ਚਾਰ ਸਾਲ ਦੇ ਬੱਚੇ ਬਾਬਾ ਅਜੇ ਸਿੰਘ ਦਾ ਕਲੇਜਾ ਕੱਢ ਕੇ ਬੰਦਾ ਸਿੰਘ ਦੇ ਮੂੰਹ ਦੇ ਵਿੱਚ ਪਾਇਆ ਗਿਆ। ਨਿਭਾਈ ਕਿ ਨਹੀਂ ਸਿੱਖੀ ਕੇਸਾਂ ਸੁਆਸਾਂ ਨਾਲ। ਤੇ ਪੜ੍ਹਦੇ ਸਨ, ਸਿੱਖਾਂ ਦਾ ਇੱਕ ਇਹ ਜੀਵਨ ਦਾ ਇੱਕ ਅੰਗ ਹੁੰਦਾ ਸੀ, ਸਿਰ ਜਾਵੇ ਤਾਂ ਜਾਵੇ ਮੇਰਾ ਸਿੱਖੀ ਸਿਦਕ ਨਾ ਜਾਵੇ। ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣੀ। ਤੇ ਨਾਲ ਹੀ ਬਚਨ ਕੀਤਾ ਇਹਦੇ ਵਿੱਚ ਹੀ ਹੈ ਸੰਤਾਲੀਵਾਂ ਬਚਨ, ਕੇਸਾਂ ਨੂੰ ਗੁਰੂ ਸਮਾਨ ਜਾਣ ਅਦਬ ਕਰਨਾ। ਜਿਸ ਤਰ੍ਹਾਂ ਆਪਾਂ ਜੰਗਲ ਪਾਣੀ ਜਾਂਦੇ ਹਾਂ, ਲੰਗਰ ਪਾਣੀ ਛਕਦੇ ਹਾਂ, ਤੇ ਕੇਸ ਸਾਡੇ ਢਕੇ ਹੋਣੇ ਚਾਹੀਦੇ ਆ, ਕੇਸ ਢਕੇ ਹੋਣੇ ਚਾਹੀਦੇ ਆ। ਕੇਸਾਂ ਦੇ ਢੱਕਣ ਵਾਸਤੇ ਸਾਨੂੰ ਸਤਿਗੁਰ ਮਹਾਰਾਜ ਕੇਸਾਂ ਦੇ ਬਾਰੇ ਤਾਂ, ਕਿਉਂਕਿ ਮੈਂ ਜਦੋਂ ਪਹਿਲਾਂ ਬੇਨਤੀ ਕੀਤੀ ਹੈ, ਦੋ ਸਰੂਪ ਰੱਬ ਦੇ, ਇੱਕ ਨਿਰਗੁਣ ਤੇ ਇੱਕ ਸਰਗੁਣ। ਪਰ ਜਿਨ੍ਹਾਂ ਨੇ ਦਰਸ਼ਨ ਕੀਤੇ ਆ ਉਹਨਾਂ ਨੇ ਇਹ ਵੀ ਕਹਿ ਦਿੱਤਾ, ਕਹਿੰਦੇ ਪਰਮਾਤਮਾ ਤਾਂ ਕੇਸਾਧਾਰੀ ਹੈ, ਕਬੀਰ ਕੇਸੋ ਕੇਸੋ ਕੁਕੀ। ਹੁਣ ਕੇਸ਼ਵ ਆਖਿਆ ਗਿਆ, ਪਰਮਾਤਮਾ ਕੇਸਾਧਾਰੀ ਹੈ। ਤੇ ਗੁਰੂ ਸਾਹਿਬ ਮਹਾਰਾਜ ਨੇ ਬਖਸ਼ਿਸ਼ ਕਰ ਦਿੱਤੀ, ਪਰਮਾਤਮਾ ਕੇਸਾਧਾਰੀ, ਸਾਡਾ ਗੁਰੂ ਕੇਸਾਧਾਰੀ, ਸਿੱਖ ਵੀ ਕੇਸਾਧਾਰੀ। ਹਾਂ, ਜਿਹੜਾ ਕੇਸ ਕੱਟਦਾ ਹੈ, ਕਹਿੰਦੇ ਨਾ ਕੇਸ ਰੱਖਣੇ ਚਾਹੀਦੇ, ਰੱਖਣੇ ਨਹੀਂ ਹਨ, ਕੱਟਣੇ ਨਹੀਂ ਹਨ। ਅਸੀਂ ਇਹ ਕਹਿਣਾ ਸ਼ੁਰੂ ਕਰਦੇ ਕੱਟਣੇ ਨਹੀਂ ਹਨ, ਰੱਖਣੇ ਨਹੀਂ, ਰੱਖੇ ਤਾਂ ਆਪਣੇ ਆਪ ਜਾਣਦੇ ਆ। ਅੱਜ ਦੇਖੋ ਨਾ ਦੁਨੀਆ ਦੇ ਵਿੱਚ ਆ ਬੱਚੇ ਛੋਟੇ ਛੋਟੇ ਬੈਠੇ ਆ, ਇਹਨਾਂ ਨੂੰ ਕੇਸਾਂ ਨੂੰ ਨਾ ਛੇੜੋ, ਕੋਈ ਵੀ ਕੌਮ ਦਾ ਬੱਚਾ ਹੈ ਉਹ ਕੀ ਬਣੇਗਾ?
ਰੱਬ ਦਾ ਰੂਪ ਬਣਾਏਗਾ ਨਾ ਗੁਰੂ ਸਾਹਿਬ ਨੇ ਜੋ ਸਰੂਪ ਦਿੱਤਾ ਹੈ, ਅਕਾਲ ਪੁਰਖ ਨੇ ਜੋ ਸਰੂਪ ਦਿੱਤਾ ਹੈ, ਉਹ ਸਰੂਪ ਮਿਲੇਗਾ ਜੇ ਆਪਾਂ ਇਹਦੇ ਨਾਲ ਛੇੜਖਾਨੀ ਨਹੀਂ ਕਰਦੇ। ਔਰ ਕੇਸਾਂ ਨੂੰ ਢੱਕਣ ਵਾਸਤੇ ਦਸਤਾਰ ਦਿੱਤੀ, ਕਿਉਂਕਿ ਕੇਸਾਂ ਨੂੰ ਗੁਰੂ ਸਮਾਨ ਜਾਣ ਅਦਬ ਕਰਨਾ, ਇਹਦਾ ਸਨਮਾਨ ਕਰਨਾ ਕੇਸਾਂ ਦਾ। ਜੰਗਲ ਪਾਣੀ ਜਾਣਾ, ਲੰਗਰ ਛਕਣਾ, ਕੇਸ ਢੱਕ ਕੇ ਰੱਖਣੇ ਹਨ। ਬਾਜ਼ਾਰਾਂ ਦੇ ਵਿੱਚ ਅਸੀਂ ਘੁੰਮਦੇ ਹਾਂ। ਮੈਂ ਫਿਰ ਬੇਨਤੀ ਕਰ ਰਿਹਾ, ਜੇ ਕਿਸੇ ਦੀ ਪੱਗ ਲਿੱਥ ਜਾਂਦੀ ਹੈ ਨਾ ਬਾਜ਼ਾਰ, ਕਹਿੰਦੇ ਇਹਦੀ ਇੱਜ਼ਤ ਲਾਹ ਦਿੱਤੀ ਗਈ ਹੈ, ਇਹਦੀ ਪੱਗ ਨੂੰ ਹੱਥ ਪਾ ਲਿਆ ਹੈ। ਜੇ ਕੋਈ ਨੰਗੇ ਸਿਰ ਸਿੱਖ ਹੁੰਦਾ, ਜੇ ਕੋਈ ਹੁਣ ਕੋਈ ਬੱਚੀ ਜਿਹੜੀ ਅੱਜ ਫੈਸ਼ਨ ਹੋ ਗਿਆ ਸਾਡਾ ਨੰਗੇ ਸਿਰ ਬਾਜ਼ਾਰਾਂ ਵਿੱਚ ਘੁੰਮਣਾ ਫੈਸ਼ਨ ਹੋ ਗਿਆ। ਪੁਰਾਤਨ ਸਮਿਆਂ ਦੇ ਵਿੱਚ ਜੇ ਕੋਈ ਬੱਚੀ ਬੀਬੀ ਨੰਗੇ ਸਿਰ ਹੁੰਦੀ ਸੀ, ਕਹਿੰਦੇ ਇਹ ਨਖਸਮੀ ਹੋ ਗਈ ਹੈ, ਇਹਦਾ ਖਸਮ ਨਹੀਂ ਹੈ, ਇਸ ਕਰਕੇ ਇਹਦੇ ਸਿਰ ਤੇ ਚੁੰਨੀ ਨਹੀਂ ਹੈ। ਸਾਰੇ ਉਹ ਇਕੱਠੀਆਂ ਹੋ ਗਏ ਨਾ ਬਜ਼ੁਰਗ ਬੀਬੀਆਂ, ਉਹਦੇ ਸਿਰ ਤੋਂ ਚੁੰਨੀ ਲਾਹ ਦਿੰਦੀਆਂ ਸਨ ਵੀ ਹੁਣ ਇਹ ਨਖਸਮੀ ਹੋ ਗਈ ਹੈ। ਇਹ ਸਤਿਗੁਰੂ ਨੇ ਇੱਜ਼ਤ ਦਿੱਤੀ ਹੈ। ਚਲੋ ਇੱਜ਼ਤ ਸਿਰ ਤੇ ਸੀ, ਹੁਣ ਗਲੇ ਵਿੱਚ ਆ ਗਈ, ਕਈਆਂ ਗਲੇ ਤੋਂ ਵੀ ਲਾਹ ਦਿੱਤੀ ਹੈ। ਜਿਹੜੇ ਲਾਹ ਦਿੰਦੇ ਨਾ, ਗੁਰੂ ਸਾਹਿਬ ਮਹਾਰਾਜ ਨੇ ਸਾਨੂੰ ਦੋਨੇ ਚੀਜ਼ਾਂ ਦਿੱਤੀਆਂ। ਕਹਿੰਦੇ ਹਨ ਕੰਘਾ ਦੋਨੋਂ ਵਕਤ ਕਰ ਪਾਗ ਚੁਣ ਕਰ ਬਾਂਧੀ। ਦੋ ਤਿੰਨ ਚੀਜ਼ਾਂ, ਗੁਫਤਾਰ, ਰਫਤਾਰ ਤੇ ਦਸਤਾਰ। ਗੁਫਤਾਰ, ਅਸੀਂ ਗੱਲਬਾਤ ਕਿੱਦਾਂ ਦੀ ਕਰਦੇ ਹਾਂ, ਇੱਥੋਂ ਬੰਦਾ ਪਛਾਣਿਆ ਜਾਂਦਾ, ਗੁਫ਼ਤਗੂ, ਗੁਫਤਾਰ। ਔਰ ਸਾਡੀ ਚੱਲਣ ਦੀ ਚਾਲ ਕਿੱਦਾਂ ਦੀ ਹੈ, ਜੇ ਆਪਾਂ ਪਤਾ ਲੱਗ ਜਾਂਦਾ ਬੰਦਾ ਐਂ ਚੱਲਦਾ ਤਾਂ ਫਿਰ ਸਾਨੂੰ ਆਕੜਿਆ ਹੀ ਹੈ। ਚੱਲਣ ਦੇ ਵਿੱਚ ਵੀ ਜੇ ਪਤਾ ਲੱਗ ਜਾਂਦਾ ਵੀ ਕਿੰਨੀ ਨਿਮਰਤਾ ਹੈ ਬੰਦਾ ਕੀ ਹੈ, ਦਸਤਾਰ ਤੋਂ ਪਤਾ ਲੱਗ ਜਾਂਦਾ। ਇਸ ਤਾਜ ਦਿੱਤਾ ਨਾ ਗੁਰੂ ਸਾਹਿਬ ਮਹਾਰਾਜ ਨੇ, ਬਹੁਤ ਵੱਡੀ ਬਖਸ਼ਿਸ਼ ਕੀਤੀ ਹੈ। ਕਿਸੇ ਨੂੰ ਮਾਣ ਨਹੀਂ ਹੈ, ਲੋਕਾਂ ਨੂੰ ਪੱਗ ਨਹੀਂ ਬੰਨ੍ਹਣ ਦਿੱਤੀ ਜਾਂਦੀ ਸੀ, ਇਹ ਅੱਜ ਇਹਨਾਂ ਲੋਕਾਂ ਦੀ ਰਸਮ ਹੋ ਗਈ ਹੈ। ਸਾਨੂੰ ਤਾਂ ਗੁਰੂ ਸਾਹਿਬ ਨੇ ਕਿਰਪਾ ਕੀਤੀ। ਉਹ ਕਹਿੰਦੇ ਨਾ ਹਿੰਦੂਆਂ ਦੇ ਵਿੱਚ ਆਪਣੇ ਰਸਮ ਪਗੜੀ, ਮਤਲਬ ਰਸਮ ਹੀ ਹੋ ਗਈ ਨਾ ਪਗੜੀ, ਉਹਨਾਂ ਨੇ ਮਤਲਬ ਬੰਨ੍ਹਣੀ ਹੈ, ਥੋੜ੍ਹੀ ਰਸਮ ਕਰਨੀ ਹੈ। ਸਾਨੂੰ ਤਾਂ ਤਾਜ ਦਿੱਤਾ ਹੈ। ਦੇਖੋ ਨਾ ਜਿਸ ਵੇਲੇ ਆਪਾਂ ਨਿਕਲਦੇ ਹਾਂ ਕਿੰਨੀ ਆਪਣੇ ਆਪ ਨੂੰ ਮਹਿਸੂਸ ਕਰਦੇ ਹਾਂ। ਤੁਸੀਂ ਆ ਲੀਰਾਂ ਜੀਆਂ ਜਿਹੜੇ ਬੰਨ੍ਹਦੇ ਆ ਉਹਨਾਂ ਨੂੰ ਨਹੀਂ ਪਤਾ, ਆ ਜਿਹੜੀਆਂ ਪਟਕੀਆਂ ਜੀ ਬੰਨ੍ਹੀ ਫਿਰਦੇ ਆ ਉਹਨਾਂ ਨੂੰ ਨਹੀਂ ਪਤਾ ਵੀ ਦਸਤਾਰ ਦੀ ਕੀ ਮਹਾਨਤਾ ਹੈ। ਦੇਖੋ ਆਪਣੇ ਆਪ ਨੂੰ ਰਾਜੇ ਮਹਾਰਾਜੇ ਮਹਿਸੂਸ ਕਰੋਗੇ ਜਿੱਦਣ ਸਿਰ ਦੇ ਉੱਪਰ ਦਸਤਾਰ ਬੰਨ੍ਹ ਕੇ ਜਾਂਦੇ ਆਪਾਂ। ਇਹ ਗੁਰੂ ਸਾਹਿਬ ਦੀ ਬਖਸ਼ਿਸ਼ ਹੈ। ਇਹ ਸਤਿਗੁਰੂ ਮਹਾਰਾਜ ਨੇ ਹਰੇਕ ਸਿੱਖ ਨੂੰ ਸ਼ਹਿਨਸ਼ਾਹੀ ਬਖਸ਼ਿਸ਼ ਕੀਤੀ ਹੈ। ਖਾਲਸਾ ਮੇਰੋ ਰੂਪ ਹੈ ਖਾਸ, ਖਾਲਸੇ ਮੈਂ ਹੋ ਕਰੋ ਨਿਵਾਸ। ਜਿਹੜਾ ਸਿੱਖ ਨੰਗੇ ਸਿਰ ਹੁੰਦਾ ਸੀ, ਨੰਗੇ ਸਿਰ, ਬੜੀ ਸੋਹਣੀ ਇੱਕ ਗੱਲ ਤੇ ਕਰਕੇ ਆਪਾਂ ਸਮਾਪਤੀ ਕਰੀਏ। ਭਾਈ ਸਾਹਿਬ ਭਾਈ ਗੁਰਦਾਸ ਸਾਹਿਬ ਜੀ ਨੇ ਵਾਰ ਲਿਖੀ, ਪੌੜੀ ਲਿਖੀ ਹੈ। ਕਹਿੰਦੇ ਨਾ ਇੱਕ ਬਜ਼ੁਰਗ ਖੇਤਾਂ ਵਿੱਚ ਗਿਆ, ਆਪਣੇ ਕੰਮ ਕਰ ਰਿਹਾ ਸੀ। ਫਿਰ ਉਸਨੇ ਖੂਹ ਤੋਂ ਪਾਣੀ ਕੱਢ ਕੇ ਇਸ਼ਨਾਨ ਕੀਤਾ।
ਪਰ ਉਹ ਕੀ ਕੀਤਾ, ਜਿਸ ਵੇਲੇ ਉਹਨੇ ਇਸ਼ਨਾਨ ਕੀਤਾ ਨਾ, ਆਪਣੀ ਪੱਗ ਜਿਹੜੀ ਸੀ ਉਹ ਲਾਹ ਕੇ ਰੱਖ ਦਿੱਤੀ। ਨਹਾ ਕੇ ਕੱਪੜੇ ਪਾ ਕੇ ਘਰ ਆ ਗਿਆ, ਪੱਗ ਰੱਖਣੀ ਭੁੱਲ ਗਿਆ, ਸਿਰ ਦੇ ਉੱਪਰ ਪੱਗ ਬੰਨ੍ਹਣੀ ਭੁੱਲ ਗਿਆ। ਕਹਿੰਦੇ ਜਦੋਂ ਘਰ ਆਇਆ ਨਾ ਤੇ ਨੂੰਹ ਨੇ ਦੇਖਿਆ ਵੀ ਬਾਪੂ ਜੀ ਨੰਗੇ ਸਿਰ ਆਏ ਆ, ਉਹਨੇ ਰੋਣਾ ਸ਼ੁਰੂ ਕਰ ਦਿੱਤਾ। ਆਲੇ ਦੁਆਲੇ ਦੀਆਂ ਬੀਬੀਆਂ ਨੂੰ ਬੁਲਾ ਲਿਆ, ਬਾਪੂ ਜੀ ਆਪਣੇ ਕਮਰੇ 'ਚ ਵੜ ਗਏ। ਉਹ ਨੈਣ ਹੁੰਦੀ ਸੀ, ਉਹਨੂੰ ਬੁਲਾ ਲਿਆ। ਅਲਾਣੀਆਂ ਕਹਿੰਦੇ ਅਲਾਣੀਆਂ ਅਲਾਣੀਆਂ ਪੜ੍ਹਨੀਆਂ ਹਨ ਉਹਦੀਆਂ, ਮਤਲਬ ਉਹਦੇ ਬੈਣ ਪਾਉਣੇ ਆ। ਮੈਂ ਤਾਂ ਖੁਦ ਦੇਖਿਆ ਪੰਜਾਬ ਦੇ ਪਿੰਡਾਂ ਦੇ ਵਿੱਚ, ਉਹ ਤਾਂ ਉਹ ਕਿਰਾਏ ਤੇ ਲਿਆਉਂਦੇ ਸੀ ਬੁੜੀਆਂ ਬੀਬੀਆਂ, ਲਾਈਨ ਤੇ ਖੜ੍ਹੀ ਕਰਕੇ ਉਹਨਾਂ ਨੇ ਉਹ ਗਾਣੇ ਜਿੱਦਾਂ ਗਾਉਂਦੇ ਨੇ ਉੱਦਾਂ ਬੈਣ ਪਾਉਂਦੀਆਂ, ਅਲਾਣੀਆਂ ਪਾਉਂਦੀਆਂ। ਤੇ ਉਹਨੂੰ ਉਹਨੂੰ ਬੁਲਾਇਆ ਗਿਆ। ਹੁਣ ਸਾਰੀਆਂ ਇਕੱਠੀਆਂ ਹੋ ਗਈਆਂ ਵੀ ਮਰਿਆ ਕੌਣ ਹੈ, ਵੀ ਕਿਹਦੇ ਨਾਮ ਤੇ ਬੈਣ ਪਾਉਣਾ। ਕਹਿੰਦੇ ਬਾਪੂ ਜੀ ਨੂੰ ਪੁੱਛੋ, ਕਿਉਂਕਿ ਬਾਪੂ ਜੀ ਨੰਗੇ ਸਿਰ ਆਏ ਆ। ਤੇ ਬਾਪੂ ਨੂੰ ਪੁੱਛਿਆ, ਬਾਪੂ ਕਹਿੰਦਾ ਮੇਰੀ ਤਾਂ ਪੱਗ ਉੱਥੇ ਭੁੱਲ ਗਿਆ, ਮੈਂ ਹੁਣ ਜਾਊਂਗਾ ਤਾਂ ਚੁੱਕ ਲਿਆਉਂਗਾ ਪੱਗ। ਤੇ ਭਾਈ ਗੁਰਦਾਸ ਸਾਹਿਬ ਲਿਖਦੇ, ਕਹਿੰਦੇ ਠੰਡੇ ਖੂਹੋਂ ਨਹਾ ਕੇ ਪੱਗ ਵਿਸਾਰ ਆਇਆ ਸਿਰ ਨੰਗੈ, ਘਰ ਵਿੱਚ ਰੰਨਾਂ ਕਮਲੀਆਂ ਧੁੱਸੀ ਲਿੱਤੀ ਦੇਖ ਕੁਟੰਗੇ। ਉਹ ਜਨਾਨੀਆਂ ਪੱਗ ਕਮਲੀਆਂ ਸੀ, ਉਹ ਉਹਨੇ ਦੇਖਿਆ ਬਾਪੂ ਜੀ ਨੰਗੇ ਸਿਰ ਆਏ ਆ, ਹੁਣ ਮਾਫ ਮਾਫ ਕਰਨਾ, ਨਾਲ ਨਾ ਬਾਪੂ ਜੀ ਪੱਗ ਬੰਨ੍ਹਦੇ ਆ ਨੰਗਾ ਸਿਰ ਘਰ ਦੇ ਵਿੱਚ, ਨਾ ਦਾਦੀ ਪੱਗ ਉਹਦੀ ਸੱਸ ਪੱਗ ਬੰਨ੍ਹਦੀ ਹੈ, ਨਾ ਨੂੰਹ ਬੰਨ੍ਹਦੀ ਹੈ, ਨਾ ਸਿਰ ਢੱਕਦੀ ਹੈ। ਤੇ ਉਹ ਵੀ ਇੱਦਾਂ ਸਾਰਾ ਕੁਛ ਕਮਲਿਆਂ ਵਾਲਾ ਕੰਮ ਹੋ ਗਿਆ ਹੁਣ ਤਾਂ। ਕਹਿੰਦੇ ਘਰ ਵਿੱਚ ਰੰਨਾਂ ਕਮਲੀਆਂ ਧੁੱਸੀ ਲਿੱਤੀ ਦੇਖ ਕੁਟੰਗੇ, ਰੰਨਾਂ ਦੇਖ ਪਿੱਟਦੀਆਂ ਢਾਹਾਂ ਮਾਰੇ, ਹੋਏ ਨਿਸੰਗੇ ਲੋਕ ਸਿਆਪੇ ਆਇਆ, ਰੰਨਾਂ ਪੁਰਸ਼ ਜੁੜੇ ਲੈ ਪੰਗੈ, ਨੈਣ ਪੁੱਛਦੀ ਪਿੱਟਦੀਆਂ ਕਿਸ ਦੇ ਨਾਂ ਅਲਾਹਣੀ ਅੰਗੇ। ਉਹ ਨੈਣ ਪੁੱਛਦੀ ਆ ਵੀ ਕਿਹਦੇ ਨਾਮ ਤੇ ਅਲਾਹਣੀ ਦੇਣੀ ਹੈ, ਬੈਣ ਕਿਹਦੇ ਨਾਮ ਤੇ ਪਾਉਣਾ, ਮਰਿਆ ਕੌਣ ਹੈ? ਕਹਿੰਦੇ ਜੀ ਪੁੱਛੋ ਬਾਪੂ ਜੀ ਨੂੰ ਪੁੱਛ ਲਓ। ਕਹਿੰਦੇ ਸਹੁਰੇ ਪੁੱਛੋ ਜਾਏ ਕੇ ਕੌਣ ਮੂਆ, ਨੌ ਉੱਤਰ ਮੰਗੇ। ਬਾਪੂ ਜੀ ਕੌਣ ਮਰ ਗਿਆ? ਸਹੁਰੇ ਪੁੱਛੋ ਜਾਏ ਕੇ ਕੌਣ ਮੂਆ, ਨੌ ਉੱਤਰ ਮੰਗੇ ਕਾਵਾਂ ਰੌਲੇ ਮੂਰਖ ਸੰਗੇ। ਕਹਿੰਦੇ ਕਾਵਾਂ ਰੌਲਾ ਪਾਈ ਹੈ। ਕਹਿੰਦੇ ਹਨ ਭਾਈ ਕੋਈ ਵੀ ਨਹੀਂ ਮਰਿਆ, ਮੇਰੀ ਪੱਗ ਖੂਹ ਤੇ ਰਹਿ ਗਈ ਹੈ, ਉੱਥੇ ਮੈਂ ਨਹਾਉਣ ਗਿਆ ਸੀ ਤੇ ਮੇਰੀ ਪੱਗ ਉੱਥੇ ਰਹਿ ਗਈ। ਕਿੱਡੀ ਵੱਡੀ ਮਹਾਨਤਾ ਹੈ, ਕਿੱਡਾ ਵੱਡਾ ਸਾਡਾ ਵਿਰਸਾ ਹੈ। ਤੇ ਇਹਨੂੰ ਕੇਸਾਂ ਨੂੰ ਗੁਰੂ ਸਮਾਨ ਜਾਣ ਕੇ ਅਦਬ ਕਰਨਾ, ਕੇਸਾਂ ਨੂੰ ਢੱਕਣ ਵਾਸਤੇ ਸਤਿਗੁਰੂ ਨੇ, ਲੋਕੀ ਨਹੀਂ ਬੰਨ੍ਹਦੇ ਸਨ, ਅੱਜ ਉਹ ਬੰਨ੍ਹਦੇ ਨਾ ਕਿਰਾਏ ਦੀਆਂ ਲੈ ਕੇ ਬੰਨ੍ਹਦੇ, ਸਿਰ ਤੇ ਬੰਨ੍ਹਦੇ। ਸਾਨੂੰ ਤਾਂ ਦਿੱਤੀ ਆ ਨਾ ਗੁਰੂ ਸਾਹਿਬ ਮਹਾਰਾਜ ਨੇ। ਗੁਰੂ ਸਾਹਿਬ ਮਹਾਰਾਜ ਨੇ ਕਿਰਪਾ ਕੀਤੀ ਹੈ, ਬਖਸ਼ਿਸ਼ ਕੀਤੀ ਹੈ, ਸਾਡੇ ਤੇ ਰਹਿਮਤ ਕੀਤੀ ਹੈ, ਸਾਨੂੰ ਪੂਰੀ ਦਿੱਤੀ ਹੈ, ਪੂਰੀ ਬੰਨ੍ਹਣੀ ਹੈ। ਤੇ ਉਹ ਮਾਣ ਦਿੱਤਾ ਗੁਰੂ ਸਾਹਿਬ ਮਹਾਰਾਜ ਨੇ। ਅੱਜ ਜਿਨ੍ਹਾਂ ਨੂੰ ਇਸ ਦੀ ਕੀਮਤ ਪਤਾ ਨਾ, ਤੁਸੀਂ ਸਾਰੇ ਪੜ੍ਹਦੇ ਲਿਖਦੇ ਹੋ, ਸੁਣਦੇ, ਫਰਾਂਸ ਦੇ ਵਿੱਚ ਲੜਾਈ ਸਿੱਖਾਂ ਨੇ ਜਿੱਤੀ ਹੈ, ਜਿਨ੍ਹਾਂ ਨੂੰ ਦਸਤਾਰ ਦਾ ਪਤਾ ਹੈ, ਕਦੇ ਇਹ ਜੀਵਨ ਦੇ ਵਿੱਚ ਮਹਿਸੂਸ ਕਰਕੇ ਦੇਖੀਏ ਕਿ ਅਸੀਂ ਇਸ ਪੱਗ ਦੀ, ਇਸ ਦਸਤਾਰ ਦੀ ਅਹਿਮੀਅਤ ਕੀ ਹੈ। ਤੁਸੀਂ ਆਪ ਮਹਿਸੂਸ ਕਰਕੇ ਤੁਸੀਂ ਇੱਦਾਂ ਚਲੇ ਜਾਓ ਕਿਸੇ ਦਿਨ ਬਾਜ਼ਾਰ ਦੇ ਵਿੱਚ, ਪਟਕਾ ਕੋਈ ਨਹੀਂ ਬੁਲਾਏਗਾ। ਮੈਂ ਕਈ ਵੇਲੇ ਦੇਖਿਆ ਮਹਿਸੂਸ ਕਰਕੇ, ਉਹਦੇ ਚਲੇ ਜਾਓ, ਨਹੀਂ ਤਾਂ ਪੱਗ ਬੰਨ੍ਹ ਕੇ ਦੂਰੋਂ ਮਾਰ ਗਿਆਨੀ ਜੀ ਗਿਆਨੀ ਜੀ ਵਾਜਾਂ ਮਾਰਦੇ। ਕਿਉਂਕਿ ਜਿਹੜੀ ਸਾਨੂੰ ਸਤਿਗੁਰ ਨੇ ਮਾਣ ਦਿੱਤਾ, ਸਨਮਾਨ ਦਿੱਤਾ, ਬਖਸ਼ਿਸ਼ ਕੀਤੀ ਹੈ, ਇਹਨੂੰ ਅੱਜ ਜ਼ਰੂਰ ਹੈ। ਹਾਂ ਠੀਕ ਹੈ, ਛੋਟੇ ਬੱਚੇ ਉਮਰ ਹੁੰਦੀ ਹੈ ਥੋੜ੍ਹੀ ਜਿਹੀ, ਜਿਹੜੀ ਉਮਰ ਹੈ ਵੀ ਚਲੋ ਕੇਸ ਘੱਟੋ ਘੱਟੋ ਘੱਟ ਕੇਸ, ਜਿਨ੍ਹਾਂ ਦੇ ਮੂੰਹ ਤੇ ਦਾੜੀਆਂ ਆ ਗਈਆਂ, ਦਾੜੀਆਂ ਕੀ ਮਤਲਬ ਵਿਆਹ ਗਏ, ਦਾਦੇ ਵੀ ਬਣ ਗਏ, ਕਈ ਦਾਦੇ ਵੀ ਬਣ ਗਏ। ਤੂੰ ਨਹੀਂ ਤੇ ਨਹੀਂ ਬੰਨੋਗੇ ਤਾਂ ਫਿਰ ਉਹੀ ਗੱਲ ਹੋ ਜਾਏਗੀ ਨਾ, ਜਿੱਦਾਂ ਪੰਜਾਬ ਵਿੱਚ ਹੋ ਗਈ ਹੈ। ਦਾਦਾ ਜਿਹੜਾ ਸੀ ਉਹ ਕੇਸਾਧਾਰੀ ਸੀ, ਅੰਮ੍ਰਿਤਧਾਰੀ ਸੀ, ਅੱਗੇ ਪੁੱਤਰ ਆਇਆ ਉਹ ਦਾੜੀ ਕੁਤਰਨ ਲੱਗ ਗਿਆ, ਤੀਜਾ ਆਇਆ ਉਹਨੇ ਵਾਲ ਵੀ ਕਟਾਤੇ, ਹੁਣ ਚੌਥੇ ਨੇ ਪਤਾ ਨਹੀਂ ਕੀ ਕਰਨਾ, ਅੰਗਰੇਜ਼ੀ ਬਣਨਾ ਇਹਨਾਂ। ਫਿਰ ਉਹੀ ਆਣਾ ਕਿ ਹਮਾਰੇ ਦਾਦਾ ਜੀ ਸਰਦਾਰ ਹੋਤੇ ਥੇ। ਬਹੁਤ ਕਿਰਪਾ ਤੁਹਾਡੇ ਉੱਪਰ, ਸਿੱਖੀ ਨੂੰ ਸੰਭਾਲਦੇ ਹੋ। ਗੁਰੂ ਸਾਹਿਬ ਮਹਾਰਾਜ ਕਹਿੰਦੇ ਇਹ ਕੇਸ ਜਿਹੜੇ ਆ, ਕਿਉਂਕਿ ਇਹ ਦਾਨ ਹੈ, ਇਹ ਦਾਨ ਮੰਗਦੇ ਹਨ, ਰੋਜ਼ ਮੰਗਦੇ ਆ ਸਤਿਗੁਰੂ ਜੀ ਸਿੱਖਾਂ ਨੂੰ ਸਿੱਖੀ ਦਾਨ, ਕੇਸ ਦਾਨ, ਇਹ ਕੇਸਾਂ ਦਾ ਦਾਨ ਦੇਣਾ ਹੈ। ਤੇ ਪੱਗ ਬੰਨੋ ਤੇ ਬਹੁਤ ਟਾਈਮ ਨਹੀਂ ਲੱਗਦਾ, ਦੋ ਮਿੰਟ ਲੱਗਦੇ ਆ। ਦਸਤਾਰ ਸਜਾਉਂਦੇ ਤੁਸੀਂ ਦੋ ਮਿੰਟ ਲੱਗਦੇ ਆ। ਤੇ ਕਿੰਨੀ ਸ਼ਾਨ ਜਿਹੜੀ ਹੈ ਉਹ ਸਤਿਗੁਰੂ ਮਹਾਰਾਜ ਜੀ ਬਖਸ਼ਿਸ਼ ਕਰਦੇ ਆ। ਤੇ ਉਹ ਦੇਖੋ ਨਾ, ਅਸੀਂ ਨਿਹੰਗ ਸਿੰਘ ਦੇਖਦੇ ਆ, ਇੱਕ ਆਉਂਦਾ ਨਿਹੰਗ ਸਿੰਘ ਦੋ ਢਾਈ ਸੌ ਮੀਟਰ ਹੀ ਬੰਨ੍ਹ ਲੈਂਦਾ। ਤੇ ਉਹ ਇੱਕ ਉਹਨਾਂ ਲੋਕਾਂ ਵਾਸਤੇ ਮਿਸਾਲ ਹੈ ਜਿਹੜੇ ਲੋਕ ਸਿਰ ਢੱਕਣ ਤੋਂ ਘਬਰਾਉਂਦੇ ਆ, ਘਬਰਾਉਂਦੇ ਆ। ਤੇ ਉਹਨਾਂ ਲੋਕਾਂ ਵਾਸਤੇ ਮਿਸਾਲ ਹੈ। ਬੜਾ ਕੁਛ ਸਤਿਗੁਰੂ ਮਹਾਰਾਜ ਨੇ ਦੁਨੀਆ ਦੇ ਵਿੱਚ ਪ੍ਰਗਟ ਕਰਕੇ ਦਿਖਾ ਦਿੱਤਾ। ਅੱਜ ਇਹ ਦਸਤਾਰ ਦੀ ਸ਼ਾਨ ਹੈ। ਤਾਜ ਹੈ ਤਾਂ ਰਾਜ ਹੈ, ਜੇ ਤਾਜ ਹੀ ਨਹੀਂ ਤਾਂ ਫਿਰ ਕਾਹਦਾ ਰਾਜਾ ਹੋਇਆ? ਤੁਹਾਨੂੰ ਹਰੇਕ ਸਿੱਖ ਨੂੰ ਰਾਜਾ ਬਣਾ ਦਿੱਤਾ। ਹਰੇਕ ਸਿੱਖ ਦੇ ਅੰਦਰ ਗੁਰੂ ਸਾਹਿਬ ਨੇ ਤਾਕਤ ਭਰੀ ਹੈ, ਤਾਕਤ ਬਖਸ਼ਿਸ਼ ਕੀਤੀ ਹੈ। ਕੋਸ਼ਿਸ਼ ਕਰਿਆ ਕਰੋ ਘੱਟੋ ਘੱਟ ਜੇ ਅਸੀਂ ਗੁਰਦੁਆਰੇ ਆਉਂਦੇ ਹਾਂ, ਗੁਰਦੁਆਰਾ ਸਾਹਿਬ ਆਉਣ ਲੱਗਿਆਂ ਜ਼ਰੂਰ ਅਸੀਂ ਦਸਤਾਰ ਬੰਨ੍ਹ ਕੇ ਆਈਏ, ਕਿਉਂਕਿ ਸਤਿਗੁਰੂ ਮਹਾਰਾਜ ਨੇ ਸਿੱਖੀ ਦਿੱਤੀ ਹੈ। ਗੁਰੂ ਸਾਹਿਬ ਕਿੰਨੇ ਖੁਸ਼ ਹੋਣਗੇ, ਮੇਰਾ ਅਜੀਤ ਸਿੰਘ ਆ ਗਿਆ, ਮੇਰਾ ਜੁਝਾਰ ਸਿੰਘ ਆ ਗਿਆ। ਇੰਨੀ ਬੇਨਤੀ ਆਪ ਜੀ ਨੇ ਪ੍ਰਵਾਨ ਕਰਨੀ। ਸੰਤਾਲੀਵਾਂ ਬਚਨ ਸੀ, ਸਿੱਖੀ ਕੇਸਾਂ ਸੁਆਸਾਂ ਸੰਗ ਨਿਭਾਉਣੀ, ਕੇਸਾਂ ਨੂੰ ਗੁਰੂ ਸਮਾਨ ਜਾਣ ਕੇ ਅਦਬ ਕਰਨਾ ਹੈ। ਅੱਗੇ ਫਿਰ ਆਪਾਂ ਅੱਗੇ ਕੱਲ੍ਹ ਵਿਚਾਰ ਕਰਾਂਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ ਹੋਈਆਂ ਭੁੱਲਾਂ ਨੂੰ ਬਖਸ਼ਦਿਆਂ ਬੁਲਾਓ ਫਤਿਹ। ਸਾਰੇ ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਤਨਾਮ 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 ਜੀ, ਵਾਹਿਗੁਰੂ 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 ਜੀ।